ਫਕਰਾ ਵੇ ਸਾਡੀ ਦੁਨੀਆ ਤੇ ਮਿਹਰਬਾਨੀ ਵੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦੇ ਜੈ ਬਾਬਾ।
ਕਹਿੰਦਾ ਬਾਈ ਪੀਰ ਦਾ ਹੁਕਮ ਪੁੱਤੋ, ਕਹਿੰਦਾ ਭੰਡਾਰੇ ਸ਼ੇਰਾ, ਕਹਿੰਦਾ ਖੜੇ ਹੋ ਜਾਓ ਓਏ।
ਉਹ ਭਾਈ ਖੜੇ ਭੰਡਾਰੇ ਵਾਲੇ।
ਹਾਂ ਪੁੱਤੋ, ਜੋ ਤੁਸੀਂ ਚੌਂਕੀ ਭਰਾਤੀ, ਬਾਬਾ ਕਹਿੰਦਾ ਤੁਹਾਡੀ ਚੌਂਕੀ ਮਨਜ਼ੂਰ ਪੁੱਤ ਓਏ।
ਧੰਨ ਬਜ਼ੁਰਗ,
ਜਾ ਓਏ, ਬਾਬਾ ਕਹਿੰਦਾ ਤੁਹਾਡੇ ਬੇੜੇ ਪਾਰ ਨੇ ਪੁੱਤ ਓਏ।
ਧੰਨਵਾਦ,
ਕਹਿੰਦਾ ਜਿਹੜੀ ਵੀ ਸੁੱਖ ਸੁਖਣਾ ਬਾਬਾ ਕਹਿੰਦਾ ਪਾਰ ਜਾਊ ਕਹਿੰਦਾ ਓਏ।
ਧੰਨਵਾਦ।
ਜਾ ਓਏ, ਕਹਿੰਦਾ ਸਾਰੀ ਸੰਗਤ ਦੇ ਬੇੜੇ ਪਾਰ ਹੋਣਗੇ। ਕਹਿ ਬਾਬਾ।
ਆਓ ਬਾਬੇ ਦਾ ਪਹਿਰੋਂ ਖੇਡਦਾ ਏ ਮੈਂ ਮਰਦਾਨਾ ਪਾਵੇ ਡੇਰੇ ਨਾ ਥਾਂ ਦੇ, ਆ ਨਾ ਥਾਂ ਨਾ ਥਾਂ ਦੇ ਡੇਰੇ ਥਾਂ ਦੇ, ਆ ਨਾ ਥਾਂ ਦੇ ਡੇਰੇ ਥਾਂ ਦੇ। ਆ ਜੀਆ ਬਾਬੇ।
ਹਾਂ ਬਾਈ, ਇਹ ਤੁਹਾਡੇ ਸਰੀਰ ਨੂੰ ਪ੍ਰੋਬਲਮ ਕਿਹਦੇ ਰਹਿੰਦੀ ਹੈ ਪੁੱਤੋ? ਇਹ ਸਰੀਰ ਨੂੰ ਪ੍ਰੋਬਲਮ ਕਿਹਦੇ ਰਹਿੰਦੀ ਹੈ?
ਸਰੀਰ ਤੇ ਰੁਕਾਵਟ ਹੈ, ਢਿੱਲ ਮੱਠ ਰਹਿੰਦੀ ਹੋਵੇ ਸਰੀਰ ਨੂੰ,
ਇਹ ਬੋਲ ਕੇ ਸੁਣਾਉਣਾ ਪੁੱਤ।
ਬੇਟੇ ਤੇ ਰਹਿ
ਤੁਹਾਡੇ ਬੇਟੇ ਰਹਿੰਦੀ ਹੈਗੀ। ਤੇ ਇੱਕ ਫਿਰ ਮੈਨੂੰ ਐਂ ਦੱਸੀ ਪੁੱਤ ਓਏ, ਤੁਹਾਡੇ ਗੁੱਸਾ ਕਿਹਨੂੰ ਚੜਦਾ ਹੈਗਾ?
ਜ਼ਿਆਦਾ ਗੁੱਸਾ
ਇਹ ਬਾਈ ਨੂੰ ਹੀ ਚੜਦਾ ਹੈਗਾ। ਕਹਿ ਬਾਬਾ।
ਆ ਤੈਨੂੰ ਕਹਿੰਦੇ ਪਹਿਰੋਂ ਛੜੀਆ ਵਜੀੜਾ ਗਿਣ ਗਿਣ
ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ।
ਆ ਗਿਣ ਗਿਣ ਬਾਬਾ ਗਲੀਆਂ ਡੇਰੇ ਨਾ ਥਾਂ ਦੇ, ਆ ਨਾ ਥਾਂ ਦੇ ਨਾ ਥਾਂ ਦੇ ਡੇਰੇ ਥਾਂ ਦੇ, ਆ ਨਾ ਥਾਂ ਦੇ ਨਾ ਥਾਂ ਦੇ ਡੇਰੇ ਥਾਂ ਦੇ, ਆ ਨਾ ਥਾਂ ਦੇ ਨਾ ਥਾਂ ਦੇ ਡੇਰੇ ਥਾਂ ਦੇ।
ਹਾਂ ਜਾ, ਬਾਬਾ ਕਹਿੰਦਾ ਇਹਨੂੰ ਐ ਪੁੱਛ ਪੁੱਤ ਓਏ, ਇਹ ਜਿਹੜਾ ਮਾਈ ਤੇ ਰੰਗ ਬਣਦਾ ਤੁਸੀਂ ਰੱਖਣਾ, ਇਹ ਇਹ ਰੱਖਣਾ ਨਹੀਂ ਹੈਗਾ ਪੁੱਤ, ਇਹ ਕੱਲੀ ਸੇਵਾ ਹੀ ਕਰਨੀ ਤੁਸੀਂ ਨੇ ਹੈ।
ਨਾ ਬਾਬਾ। ਸੇਵਾ ਹੀ ਕਰਨੀ ਬਾਬਾ।
ਹਾਂਜੀ, ਇੱਕ ਫਿਰ ਮੈਨੂੰ ਨਾਂ ਦੱਸੋ ਪਹਿਲਾਂ, ਕਾਲਾ ਕੌਣ ਹੈ ਇਹ?
ਕਾਲਾ
ਕਾਲਾ ਤਾਂ ਬਾਬਾ ਜੀ ਉਹ ਮੇਰੀ ਭੂਆ ਦਾ ਮੁੰਡਾ ਗਾ।
ਨਹੀਂ
ਤੁਹਾਡੀ ਭੂਆ ਦਾ ਮੁੰਡਾ। ਕਹਿ ਬਾਬਾ।
ਹੋ ਤੁਰਦਾ ਏ ਦੇ ਨਾਲ ਕੋਟੜਾ, ਤੁਰਦਾ ਏ ਦੇ ਨਾਲ ਕੋਟੜਾ, ਫਿਰਦੀ ਨੇੜੇ ਨੇੜੇ ਬਾਜੀ ਫੌਜ ਗਿਆ ਮੈਂ ਤੰਨੀ ਦੇਵੇ, ਹਾਜੀ ਫੌਜ ਗਿਆ ਓ ਮੈਂ ਤੰਨੀ ਦੇਵੇ।
ਹਾਂਜੀ, ਸਪਰੇਅ ਜਾਂ ਦਵਾਈ ਕਿਹਨੇ ਪੀ ਲਈ ਸੀ ਇਹ? ਸਪਰੇਅ ਜਾਂ ਦਵਾਈ ਕਿਹਨੇ ਪੀ ਲਈ ਸੀ ਕੁੜੀ ਇਹ?
ਦਵਾਈ ਕਿੰਨੇ ਪੀ ਲਈ ਸੀ?
ਬਾਬਾ ਜੀ, ਇਹ ਤਾਂ ਪਤਾ ਨਹੀਂ ਕਿਹਨੇ ਪੀ ਲਈ ਸੀ ਸਾਨੂੰ।
ਚਾਹੇ ਕਣਕ ਦੀਆਂ ਗੋਲੀਆਂ ਖਾ ਰਹੀਆਂ ਹੋਣ, ਚਾਹੇ ਸਪਰੇਅ ਪੀ ਲਈ ਹੋਵੇ, ਚਾਹੇ ਕੋਈ ਹੋਰ ਦਵਾਈ ਪੀ ਲਈ ਹੋਵੇ, ਜਾਂ ਕੋਈ ਕਹਿੰਦਾ ਹੋਵੇ।
ਜਾਂ ਕਹਿੰਦਾ ਹੋਵੇ।
ਨਾ ਬਾਬਾ ਜੀ, ਸਾਨੂੰ ਤਾਂ ਨਹੀਂ ਪਤਾ ਇਹ ਚੀਜ਼ ਬਾਰੇ।
ਹਾਂਜੀ ਬਾਬਾ ਜੀ, ਕੋਈ ਤੁਹਾਡੇ ਸਰੀਕੇ 'ਚ ਕੁੜੀਏ ਜਾਂ ਤੁਹਾਡੇ ਪਰਿਵਾਰ ਦੇ ਵਿੱਚ?
ਨਾ ਬਾਬਾ ਜੀ, ਸਾਡੇ ਤਾਂ ਕਿਸੇ ਨੇ ਨਹੀਂ ਇਹ ਜਿਹਾ ਕੰਮ ਕਰਿਆ।
ਨਹੀਂ ਬਾਬਾ ਜੀ, ਇਹ ਮੁੱਕਿਆ ਕੌਣ ਹੈ ਕੁੜੀ ਇਹ ਪੀ ਕੇ ਸਵਾ?
ਕਿਵੇਂ ਬਾਬਾ ਜੀ?
ਇਹ ਕੋਈ ਮੁੱਕਿਆ ਹੋਇਆ ਕੁੜੀ ਇਹ?
ਫਿਰ ਬਾਬਾ ਜੀ, ਤੁਸੀਂ ਦੇਖੋ ਵੀ ਕੌਣ।
ਤੁਹਾਡਾ ਇਹ ਕੋਈ ਇਹ ਜੱਦ- ਇਹ ਤੁਹਾਡਾ ਜੱਦੀ ਪਿੰਡ ਹੈ ਕੁੜੀ ਇਹ?
ਹਾਂ ਹਾਂ
ਹਾਂਜੀ ਹਾਂਜੀ।
ਇਹ ਜੱਦੀ ਪਿੰਡ ਹੈਗਾ ਕਿ ਤੁਸੀਂ ਹੋਰ ਆ ਕਿਤੇ ਰਹਿਣ ਲੱਗੇ ਇਹ?
ਜਦੀ, ਹਾਂ ਜਦੀ।
ਘਰ ਦੂਜਾ ਬਦਲਿਆ ਜੀ ਅਸੀਂ।
ਨਾ ਬਾਬਾ ਜੀ।
ਘਰ ਕਿੱਥੇ ਸੀ ਪਹਿਲਾਂ ਸੀ ਪੁੱਤ?
ਪਹਿਲਾਂ ਪਿੰਡ 'ਚ ਸੀ ਜੀ।
ਪਹਿਲਾਂ ਪਿੰਡ 'ਚ। ਕੋਈ ਤੁਹਾਡੇ ਲਵੇ ਲਾਉਣੇ ਪੁੱਤ ਇਹ?
ਲਵੇ ਲਾਉਣੇ ਤਾਂ ਮੁੱਕਿਆ ਬਾਬਾ ਜੀ, ਗੋਲੀਆਂ ਖਾ ਕੇ ਛੋਟੀ ਉਮਰ ਦਾ ਮੁੰਡਾ।
ਹਾਂ,
ਉਹ ਬਾਣੀਆਂ ਦਾ ਮੁੰਡਾ ਸੀ ਬਾਬਾ ਜੀ ਉਹ।
ਚਲੋ ਕੋਈ ਵੀ ਹੋਵੇ, ਪਰ ਹੈਗਾ ਸੀ ਨਾ, ਤਾਂ ਹੀ ਮੈਨੂੰ ਬਾਬਾ ਜੀ ਦੱਸਿਆ।
ਹਾਂ,
ਅੰਦਰਲੇ ਘਰ ਸੀ।
ਠੀਕ ਹੈ, ਤੁਹਾਡੇ ਲਵੇ ਘਰ ਸੀ ਇਹ?
ਹਾਂ, ਅੰਦਰਲੇ ਘਰ ਸੀ, ਹਾਂਜੀ।
ਅੰ- ਕੋਲੇ ਤੁਹਾਡੇ ਦੁਕਾਨ ਸੀ, ਪਰਚੂਨ ਦੀ ਦੁਕਾਨ ਸੀ?
ਉਹਦੀ ਦੁਕਾਨ ਸੀ ਬਾਬਾ ਜੀ ਕੋਲੇ। ਹਾਂ, ਪਰਚੂਨ।
ਹਾਂਜੀ, ਪਰਚੂਨ ਦੀ।
ਠੀਕ ਹੈ, ਕਹਿ ਬਾਬਾ।
ਆ ਵਾਰੇ ਵਾਰੇ ਜਾਵਾਂ ਮੈਂ ਤਾਂ ਕੋਟਲੇ ਫਕੀਰ ਦੇ, ਵਾਰੇ ਵਾਰੇ ਜਾਵਾਂ ਮੈਂ ਤਾਂ ਕੋਟਲੇ ਫਕੀਰ ਦੇ,
ਤੁਸੀਂ ਕੋਈ ਵੀ ਕੰਮ ਮਿਲਦਾ ਤੁਹਾਡਾ ਪੂਰ ਨਹੀਂ ਚੜਦਾ ਮਹਾਰਾਜ, ਠੀਕ ਹੈ ਨਾ?
ਹਾਂ ਬਾਬਾ ਜੀ।
ਜੇ ਕੰਮ ਪੂਰ ਚੜ ਜਾਊਗਾ, ਤੁਹਾਡੇ ਘਰੇ ਕਲੇਸ਼ ਪੈ ਜਾਂਦਾ ਜੀ। ਇਹੀ ਕੁਛ ਹੁੰਦਾ ਹੈਗਾ। ਹਾਂਜੀ, ਪੁੱਛਣਾ ਨੇ ਇਹ ਰਾਰੇ ਤੇ ਨਾਂ ਕਿਹਦਾ ਪੈਂਦਾ ਕੁੜੀਏ? ਰਾਰੇ ਪੜ੍ਹੇ ਹੋ ਤੁਸੀਂ ਨਾ?
ਹਾਂਜੀ।
ਰਾਰੇ ਤੇ ਨਾਂ ਦੱਸੋ ਕਿਹਦਾ ਪੈਂਦਾ ਇਹ?
ਮੇਰੇ ਤਾਏ ਦਾ ਰਾਵਿੰਦਰ ਜੀ।
ਕੀ ਨਾਂ ਆ? ਰਾਵਿੰਦਰ। ਇਹਦੇ ਤਾਏ ਦਾ ਨਾਂ ਜੀ ਕਿਹੜਾ? ਲਵੀ ਆ ਤੁਹਾਡੇ?
ਨਹੀਂ, ਉੱਥੇ ਅੰਦਰਲੇ ਘਰ ਨਾਲ ਸੀ।
ਅੰਦਰਲੇ ਘਰ ਆ ਬਾਬਾ ਜੀ ਹੈਗਾ ਜੀ। ਹਾਂਜੀ, ਇਹਦੇ ਤਾਏ ਦਾ ਨਾਂ ਹੈਗਾ। ਠੀਕ ਹੈ। ਤੇ ਇੱਕ ਮੈਨੂੰ ਐਂ ਦੱਸੀ ਪੁੱਤੋ, ਇਹ ਕਾਸੇ ਵੀ ਚੀਜ਼ ਦਾ ਇਹ ਥੋੜਾ ਜਿਹਾ ਇਲਜ਼ਾਮ ਕਿਹਦੇ ਲੱਗਿਆ ਸੀ ਇਹ ਕਿਸੇ ਵੀ ਚੀਜ਼ ਦਾ?
ਨਾ ਬਾਬਾ ਜੀ, ਇਲਜ਼ਾਮ
ਉਹ ਲਾਲ ਕੀ
ਇਹ ਝੂਠਾ ਹੀ ਲੱਗਿਆ ਹੋਵੇ ਉਸਾ।
ਨਾ ਬਾਬਾ ਜੀ, ਇਲਜ਼ਾਮ ਤਾਂ ਨਹੀਂ ਲੱਗਿਆ, ਊਂ ਵੀ ਲੜਾਈ ਤਾਂ ਹੋ ਗਈ ਸੀਗੀ ਮਾੜੀ ਮੋਟੀ ਹੁਣ।
ਉਹ ਚ ਕੋਈ ਤੁਹਾਨੂੰ ਗਲਤ ਬੋਲਤਾ ਹੋਵੇ ਜੀ?
ਕਰੋ ਯਾਦ,
ਗਲਤ ਤਾਂ ਨਹੀਂ ਬੋਲਿਆ, ਉਹ ਥੋੜੀ ਜਿਹੀ ਲੜਾਈ ਹੋਈ।
ਨਾ ਬਾਬਾ ਜੀ, ਉਹ ਲੜਾਈ ਹੋਈ ਸੀ, ਗਲਤ ਤਾਂ ਨਹੀਂ ਕਿਸੇ ਨੇ।
ਨਾ।
ਫਿਰ ਬਾਬਾ ਜੀ ਤੁਸੀਂ ਨਿਗਾਹ ਮਾਰ ਲਓ, ਸਾਨੂੰ ਤਾਂ ਪਤਾ ਨਹੀਂ।
ਇਲਜ਼ਾਮ ਲੱਗਿਆ ਹੋਵੇ ਜੀ, ਚਾਹੇ ਮਾੜਾ ਮੋਟਾ ਲੱਗਿਆ ਹੋਵੇ, ਪਰ ਲੱਗਿਆ ਜ਼ਰੂਰ ਹੋਇਆ ਜੀ।
ਯਾਦ ਕਰੋ।
ਚਾਹੇ ਤੁਹਾਡੇ ਮੁੰਡੇ ਤੇ ਲੱਗਿਆ ਹੋਵੇ ਜੀ, ਠੀਕ ਹੈ, ਚਾਹੇ ਬਾਹੀ ਤੇ ਲਾਤਾ ਹੋਵੇ।
ਨਾ ਬਾਬਾ ਜੀ, ਇਹੋ ਜਿਹੀ ਗੱਲ ਤਾਂ ਹਜੇ ਤੱਕ ਤਾਂ ਹੈ ਨਹੀਂ।
ਨਹੀਂ। ਹਾਂ ਬਾਈ,
ਨਾ ਬਾਬਾ।
ਨਾ।
ਇਹ ਤਾਂ ਗੱਲ ਹੀ ਨਹੀਂ ਹੋ ਸਕਦੀ ਵੀ ਨਾ ਹੋਵੇ। ਕਿਹਦਾ ਚੱਕਰ ਪਿਆ ਸੀ ਇਹ?
ਨਾ ਬਾਬਾ।
ਉਹਨੇ ਅਹ, ਦਰਖਾਸਤ ਦੇ ਦਿੱਤੀ ਸੀ ਮੇਰੀ ਮਾਸੀ ਨੇ ਮੇਰੇ ਤੇ ਵੀ ਸਾਨੂੰ ਗਾਲਾਂ ਕੱਢਦਾ ਜੀ, ਦਸ ਗਿਆਰਾਂ ਸਾਲ ਪਹਿਲਾਂ
ਹਾਂ,
ਕੇਸ ਚੱਲੇ ਚ ਬਾਬਾ ਜੀ, ਉਹ ਨਹੀਂ ਕੋਈ
ਕੇਸ ਚੱਲੇ ਸੀ।
ਫਿਰ ਚਲੋ ਬੋਲੋ ਤਾਂ ਸਹੀ ਨਾ, ਹੈਗਾ
ਇਲਜ਼ਾਮ।
ਹਾਂਜੀ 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 ਹਾਂ
ਤਾਂ ਹੈ ਕਿ ਨਹੀਂ?
ਹਾਂ, ਇਹ ਤਾਂ ਹੈਗਾ।
ਹਾਂ, ਉਹਨੇ ਦਰਖਾਸਤ ਦੇ ਦਿੱਤੀ ਸੀ ਜੀ ਵੀ ਇਹ ਗਾਲਾਂ ਕੱਢਦਾ ਸਾਨੂੰ।
ਠੀਕ ਹੈ, ਵੀ ਗਾਲਾਂ ਕੱਢਦਾ
ਹਾਂਜੀ ਹਾਂ,
ਹਾਂ।
ਛੋਡੇ ਦਿੱਤੀ ਦੀ ਬਾਈ ਦੇ
ਮੇਰੇ ਤੇ ਮੇਰੇ ਦੋਨਾਂ, ਸਾਡੇ ਦੋਨਾਂ ਜੀਆਂ ਦੇ।
ਨਾ ਇਹ
ਤੁਹਾਡੇ ਦੋਨਾਂ ਦੇ। ਠੀਕ ਆ ਬਾਬਾ ਜੀ, ਦਿੱਤੀ ਸੀਗੀ।
ਹਾਂਜੀ
ਠੀਕ ਹੈ ਜੀ। ਅੱਜ ਤੋਂ ਬਾਅਦ ਜਿਹੜੇ ਵੀ ਤੁਸੀਂ ਉਰੇ ਸੁੱਖ ਸੁਖੋਗੇ ਦਰਬਾਰ ਤੇ, ਬਾਬਾ ਕਹਿੰਦਾ ਤੁਹਾਡਾ ਕੰਮ ਬਣੂਗਾ।
ਹਾਂਜੀ ਹਾਂਜੀ।
ਠੀਕ ਆ। ਹਾਂਜੀ ਕੁੜੀਏ, ਤੇਰਾ ਸਰੀਰ ਵੀ ਸੈੱਟ ਰਹੂਗਾ।
ਇਸ ਤਾਂ
ਠੀਕ ਆ। ਤੁਹਾਡੇ ਮੁੰਡੇ ਦੀ ਖਵਾਇਸ਼ ਆ ਗਈ, ਉਹ ਵੀ ਪੂਰੀ ਹੋ ਗਈ। ਹੁਣ ਐਂ ਦੱਸ ਵੀ ਪੁਲਿਸ ਜਾਣਾ ਕਿ ਫੌਜ ਜਾਣਾ ਓਏ?
ਬਾਬਾ ਜੀ ਐਂ ਵੀ ਐਂ ਕਹਿੰਦਾ ਵੀ ਸੌਖੀ ਜਿਹੀ ਨੌਕਰੀ ਕਲਰਕ ਦੀ ਮਿਲ ਜੇ ਜਾਂ ਹੋਰ ਸੌਖੀ ਜਿਹੀ ਮਿਲ ਜੇ ਵੀ।
ਹੁਣ ਮੈਨੂੰ ਤਾਂ ਨਹੀਂ ਪਤਾ ਬਈ ਕਲਰਕ ਕੀ ਹੁੰਦਾ ਹਨਾ।
ਨਹੀਂ, ਫੌਜ ਵਾਲੀ ਦਾ ਓਵਰੇ ਹੋ ਗਿਆ ਜੀ, ਫੌਜ ਵਾਲਾ ਦਾ ਓਵਰੇ ਹੋ ਗਿਆ ਜੀ ਇਹ।
ਹੈ ਫੌਜ ਤਾਂ ਤੂੰ ਓਵਰ ਹੋ ਗਿਆ, ਸਹੀ ਗੱਲ ਹੈ ਜੀ।
ਹਾਂ।
ਵੀ ਪੁਲਿਸ ਤੋਂ ਹੋਰ ਕੋਈ ਨੌਕਰੀ ਮਿਲ ਜੇ ਠੀਕ ਸੀ ਜੀ, ਚਲੋ।
ਵੀ ਪੁਲਿਸ ਚ ਮੰਨ ਜੂਗੀ, ਚੱਲ ਜੂਗੀ।
ਨਾ ਜੀ, ਹੋਰ ਕੋਈ
ਸੌਖਾ ਜਿਹਾ ਕੰਮ ਭਾਲਦਾ ਮਾੜਾ ਜੀ, ਬੈਠ
ਹੋਰ ਸੌਖਾ ਹੀ।
ਅੱਛਾ
ਕੇ ਆਏ ਜੀ।
ਸੌਖਾ ਜੀ।
ਅੱਛਾ, ਜਮੀ ਸੌਖਾ ਭਾਲਦਾ ਵੀ ਹਾਂ ਬਹਿ ਕੇ ਕੰਮ ਕਰੀ ਜਾਵਾਂ। ਕਿਉਂ ਵੇ ਔਖੇ ਜਾ ਕੀ ਹੁੰਦਾ ਹੈ?
ਹਾਂ
ਨਹੀਂ, ਔਖਾ ਜੀ, ਨਵੇਂ ਮੁੰਡੇ
ਸਟ੍ਰੈਸ ਵਾਲੀ ਨਹੀਂ ਲੈਣੀ।
ਬਾਬਾ ਜੀ, ਇੱਕ ਤਾਂ ਐਂ ਵੀ
ਹੈਂ?
ਸਟ੍ਰੈਸ ਵਾਲੀ ਲੈਣੀ, ਮੈਂ ਔਖੀ ਲੈਣੀ ਮਾੜੀ ਜਿਹੀ।
ਅੱਛਾ, ਔਖੀ ਲੈਣੀ ਹੈਗੀ, ਮੰਨ ਕੇ ਬਹਿ ਕੇ ਕੁਰਸੀ ਤੇ ਕੰਮ ਕਰੀ ਜਾਵੇਂ।
ਹਾਂਜੀ ਹਾਂਜੀ
ਹਾਂ।
ਹਾਂਜੀ ਬਾਬਾ ਜੀ, ਮਿਲ ਜੂਗੀ।
ਠੀਕ।
ਨਾਮ ਤੇਰੇ ਦੋ ਨੇ, ਕੀ ਕੀ ਨਾਮ ਹੈ?
ਹਾਂਜੀ। ਇੱਕ ਗਗਨ ਆ, ਇੱਕ ਗੱਗੀ ਆ।
ਇੱਕ ਗਾਗਨਾ, ਇੱਕ ਗੱਗੀ ਹੈ, ਦੋਵਾਂ ਚੋਂ ਪੱਕਾ ਕਿਹੜਾ?
ਗਗਨ ਜੀ।
ਗੱਲ ਨਹੀਂ।
ਗਾਗਨਾ ਗਾ। ਠੀਕ ਹੈ ਬਾਬਾ ਜੀ। ਲੈ ਵੀ ਮੁੰਡੇ, ਤੇਰੇ ਤੇ ਬਣਦਾ ਲੜਾਈ ਦਾ ਪਰਚਾ। ਹੁਣ ਮੇਰੀ ਗੱਲ ਧਿਆਨ ਨਾਲ, ਫੋਨ ਬੰਦ ਕਰੋ ਜੀ।
ਹਾਂ ਮੰਮੀ,
ਠੀਕ ਹੈ,
ਹਾਂਜੀ।
ਬਾਅਦ ਚੋਂ ਕਰਦਾ ਤੁਹਾਡੇ ਨਾਲ ਗੱਲ, ਪੁੱਛ ਕਰਦੀ ਆ ਬਾਬੇ,
ਮੈਨੂੰ ਲੱਗਦਾ ਗੱਲ
ਵੀ ਕਿਸੇ ਦੀ ਲੜਾਈ ਦੇ ਵਿੱਚ ਨਾ ਜਾਈ ਮੇਰਾ ਵੀਰ।
ਪੁੱਛ ਕਰਦੀ ਆ ਬਾਬੇ ਦੀ, ਬਾਅਦ ਚੋਂ ਕਰਦੇ।
ਠੀਕ ਹੈ।
ਇਹ ਤੁਹਾਡਾ ਮੁੰਡਾ ਜਾਂਦਾ ਜੀ, ਇਹ ਪੁੱਛੋ ਪਹਿਲਾਂ ਇਹਨੂੰ, ਕਹਿੰਦਾ ਠੀਕ ਹੈ ਨਹੀਂ, ਇਹਨੂੰ ਪੁੱਛੋ।
ਠੀਕ ਹੈ।
ਜਾਨਾ ਲੜਾਈ ਚ।
ਕਦੇ ਵੀ ਨਹੀਂ ਗਿਆ।
ਨਹੀਂ ਗਿਆ।
ਨਾ ਦੱਸ ਦੇ ਫਿਰ ਬਾਬਾ ਜੀ, ਇਹ ਤਾਂ
ਨਾ, ਗਿਆ ਨਹੀਂ ਕਦੇ।
ਦੱਸਣਾ ਪਊਗਾ ਵੀਰੇ,
ਹਾਂ,
ਤੈਨੂੰ
ਦੱਸਣਾ ਪਊਗਾ।
ਨਾ ਜੀ।
ਇੱਕ ਗੱਲ ਦੱਸਦਾ, ਜੇ ਤੂੰ ਕਿਸੇ ਲੜਾਈ 'ਚ ਵਗ ਗਿਆ, ਤੇਰੇ ਤੇ ਪਰ- ਪਰਚਾ ਪੱਕਾ ਹੈ।
ਹਾਂਜੀ। ਠੀਕ ਹੈ, ਅਜੇ ਤੱਕ ਤਾਂ ਮੈਂ ਗਿਆ ਨਹੀਂ ਕਦੇ ਲੜਾਈ।
ਤਿਆਰੀਆਂ ਨੇ ਤੇਰੀਆਂ।
ਬਸ ਜਾਣਾ ਨਹੀਂ ਨਾ, ਮੈਂ ਤੈਨੂੰ ਕਿਹਾ ਕਿ ਥੋੜੀ ਵੀ ਤੂੰ ਗਿਆਗਾ, ਵੀ ਜਾਣਾ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ। ਮੈਂ ਪੁੱਛਿਆ ਸੀ ਇਲਜ਼ਾਮ ਹਨਾ, ਇਹੀ ਗੱਲ ਹੋਈ ਸੀ ਨਾ ਆਪਣੀ।
ਹਾਂ।
ਹਾਂਜੀ
ਤੁਸੀਂ ਮੈਨੂੰ ਕੀ ਕਿਹਾ ਵੀ ਸਾਡੇ ਤੇ ਕਿਸੇ ਨੇ ਕੇਸ ਦਾ ਉਹ ਨੌ ਧਰਤ ਦੇ ਵਿੱਚ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਪਰ ਸ਼ੱਕ ਮੈਨੂੰ ਤੇਰੇ ਤੇ ਪਈ ਸੀਗੀ, ਤੁਹਾਨੂੰ ਸੱਚੀ ਗੱਲ ਦੱਸ ਦਾਂਗਾ।
ਮੇਰੇ ਇਲਜ਼ਾਮ ਤਾਂ ਸੀ ਮੇਰੇ ਤੇ ਕਿਸੇ ਨੇ?
ਹਾਂ, ਮੈਂ ਤੁਹਾਨੂੰ ਗੱਲ ਸਮਝਾਉਣਾ, ਕੋਈ ਗੱਲ ਨਹੀਂ।
ਨਾ, ਇਹ ਤਾਂ ਗੱਲ ਹੈ ਨਹੀਂ ਜੀ।
ਅੱਛਾ।
ਕੋਈ ਨਹੀਂ, ਸੁਣ ਪਹਿਲਾਂ
ਪਹਿਲਾਂ ਮੇਰੀ ਗੱਲ ਸੁਣ ਪੂਰੀ। ਕੰਮ ਕਿਸੇ ਦਾ,
ਹਾਂਜੀ।
ਗੱਲ, ਕਿਸੇ ਦੀ ਬਾਤ ਕਿਸੇ ਦੀ।
ਗੱਲ ਕਿਸੇ ਦੀ, ਬਾਤ ਕਿਸੇ ਦੀ, ਚੱਕਰ ਤੇਰੇ ਤੇ ਪੈਣਾ, ਤੂੰ ਬਚ ਗਿਆ।
ਹਾਂਜੀ।
ਨਿਗਾਹ ਮਾਰ ਬਈ।
ਮੈਂ ਕਿਤੇ ਜਾਂਦੀ ਨਹੀਂ।
ਹਾਂ, ਨਹੀਂ ਚਲੋ ਗੱਲ।
ਮੈਂ ਦੇਖ ਤੇਰਾ ਤਾਂ ਇੱਕ ਪਰਸੈਂਟ ਮੰਨ ਕੇ ਯਾਰ ਇੱਕ ਰੁਪਏ ਦਾ ਰੌਲਾ ਨਹੀਂ ਸੀ ਬਾਈ ਇਹਦਾ, ਇੱਕ ਰੁਪਏ ਦਾ ਰੌਲਾ, ਪਰ ਕਿਸ ਦਾ ਚੱਕਰ ਦੀ ਇਹ ਹੈਗਾ?
ਤੇਰਾ ਮਸਲਾ ਨਹੀਂ ਸੀ ਉਹਦੇ ਵਿੱਚ, ਐਂ ਕਹਦੇ ਸੱਤ ਵਜਨ ਦੀ
ਕੋਈ ਤੇਰਾ ਯਾਰ ਮਿੱਤਰ ਹੈ?
ਬਾਬਾ ਜੀ, ਨਾ ਕਰੋ ਫਿਰ ਇਹਨੂੰ ਪਤਾ ਵੀ ਲੱਗੇ। ਹਾਂ ਬਾਬਾ ਜੀ, ਪਤਾ ਵੀ ਲੱਗਣਾ ਚਾਹੀਦਾ ਬੱਚੇ ਨੂੰ।
ਉਹ ਲੜਾਈ ਵਾਲੀ ਨਹੀਂ ਹੈਗੀ।
ਕੋਈ ਨਹੀਂ ਹੈ।
ਕੋਈ ਗੱਲ ਨਹੀਂ, ਛੱਡੋ ਹਨੇ, ਕੋਈ ਗੱਲ ਨਹੀਂ, ਕੋਈ ਚੱਕਰ ਮੈਂ ਬੋਲਦਾ ਹੀ ਨਹੀਂ ਹੈਗਾ ਜੀ।
ਉਹ ਪੜਦਾ ਹੁੰਦਾ ਜੀ।
ਪਰ ਅੱਗੇ ਤੋਂ ਤਾਂ ਜਾਣਾ ਨਹੀਂ ਹੈਗਾ ਮੇਰਾ ਵੀਰਾ।
ਠੀਕ ਹੈ।
ਤੁਸੀਂ ਸਮਝਾਓ ਇਹਨੂੰ ਮੁੰਡੇ ਨੂੰ ਜੀ, ਕਿਸੇ ਦੇ ਨਾਲ ਜਾਣਾ ਨਹੀਂ ਹੈਗਾ।
ਅੱਛਾ।
ਠੀਕ ਹੈ।
ਤਿੰਨ ਮਹੀਨੇ ਦੇ ਵਿੱਚ ਇਹਦਾ ਹੱਲ ਹੋ ਜਾਊਗਾ ਜੀ ਬਾਈ ਦਾ, ਠੀਕ ਹੈ ਨਾ? ਜਿਹੜਾ ਵੀ ਇਹ ਪੇਪਰ ਦਊਗਾ ਉਹ ਪੂਰ ਚੜੂਗਾ ਜੀ ਇਹਦਾ, ਠੀਕ ਹੈ? ਪਰ ਇੱਕ ਕੰਮ ਕਰੀ ਪੁੱਤ ਬਣ ਕੇ, ਗਿਆਰਾਂ ਦਿਨ ਲਗਾਤਾਰ ਪੀਰਖਾਨੇ ਮੱਥਾ ਟੇਕੇ।
ਠੀਕ ਹੈ।
ਹੈਗਾ ਤੁਹਾਡੇ ਪੀਰਖਾਨਾ ਉਰੇ?
ਹੈਗਾ ਜੀ।
ਹੈਗਾ। ਉੱਥੇ ਮੱਥਾ ਟੇਕੇ ਪੁੱਤ, ਤੇ ਗਿਆਰਾਂ ਦਿਨ ਹੀ ਚਿਰਾਗ ਉਰੇ ਲਾਉਣੇ ਲਗਾਤਾਰ, ਠੀਕ ਹੈ?
ਠੀਕ ਹੈ।
ਜਾਂ ਤੇਰੀ ਬੱਲੇ ਬੱਲੇ ਹੋ ਜੂ। ਬਾਬਾ ਕਹਿੰਦਾ ਇੱਕ ਮਿੰਟਾ ਸਾਜਿਆਂ ਨੂੰ ਬੇੜੇ ਪਾਰ ਨੇ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ ਹੋ।